ਤੇ ਅੱਜ ਕਿਵੇਂ ਗੁੰਡਾਗਰਦੀ ਪੁਲਿਸ ਜਿਹੜੀ ਕਰ ਰਹੀ ਆ, ਸ਼ਰੇਆਮ ਜਿਹੜੀ ਗੁੰਡਾਗਰਦੀ ਹੋ ਰਹੀ ਆ।
ਮੈਂ ਕਹਿੰਦਾ ਵਾਲੀਆ ਸਾਹਿਬ, ਇਹ ਪੁਰਾਣੇ ਬੰਨੇ ਅਸੀਂ ਜੇ ਕਿਹਾ ਤੇ ਮਾਰ ਕੇ ਚੱਲ ਜਾਣੇ। ਤੂੰ ਮਾਰ ਮਾਰ, ਫਿਰ ਪਿੱਛੇ ਹਟ ਜਾ, ਫਿਰ ਪਿੱਛੇ ਹਟ ਜਾ, ਫਿਰ ਪਿੱਛੇ ਹਟ ਜਾ, ਪਿੱਛੇ ਹਟ ਜਾ। ਵਾਲੀਆ ਸਾਹਿਬ, ਪਿੱਛੇ ਹਟੋ, ਪਿੱਛੇ ਹਟੋ, ਤੁਸੀਂ ਪਿੱਛੇ ਹਟੋ। ਅਸੀਂ ਜਾਵਾਂਗੇ ਫਿਰ ਪਿੱਛੇ। ਉਹਨੇ ਮੈਂ ਕੀ ਆਖਿਆ? ਵਾਲੀਆ ਸਾਹਿਬ, ਪਿੱਛੇ ਹਟੋ, ਨਹੀਂ ਜਾਂਦੇ। ਪਿੱਛੇ ਹਟੋ ਤੁਸੀਂ। ਮੈਂ ਕਹਿੰਦਾ ਹੀ ਰੁਕ ਜਾਣੇ। ਫਿਰ ਐਡਾ ਭਰੋਸਾ ਨਹੀਂ ਨਾ ਹੈਗਾ। ਗਲਤ ਆ। ਮੈਂ ਨਾ ਪਿੱਛੇ ਹਟ ਜਾ ਤੂੰ। ਆ ਸਾਡੇ ਵੇਖ, ਨਹੀਂ, ਇਹ ਨਹੀਂ ਗੱਲ ਹੈਗੀ। ਇਹ ਨਹੀਂ, ਅਸੀਂ ਕਹਿੰਦੇ ਰੁਕ ਲਓ। ਹੁਣ ਅਸੀਂ ਤੋੜ ਹੀ ਲਿਆ ਸੀ ਨਾਕਾ। ਮੈਂ ਹਾਂ ਗੱਲ ਗਲਤ ਆ ਵੀ ਫੇਰ ਗੱਲ ਤਾਂ ਮੈਂ ਨਾ ਪਿੱਛੇ ਹਟ ਜਾ, ਤੂੰ ਸਾਨੂੰ ਜਾਣਦਾ ਨਹੀਂ। ਨਹੀਂ ਵਾਲੀਆ ਸਾਹਿਬ, ਪਹਿਲੀ ਵਾਰ ਪੈਚ ਪਿਆ। ਮੈਂ ਨਾ ਪਿੱਛੇ ਹਟ ਜਾ, ਨਹੀਂ ਅਸੀਂ ਅੱਗੇ ਵਧਦੇ। ਆ ਮੰਨ ਲਈ ਨਾ, ਇਹ ਪਿੱਛੇ ਹਟ ਜਾ, ਇਹ ਪਿੱਛੇ ਹਟ ਜਾ, ਇਹ ਪਿੱਛੇ ਹਟ ਜਾ। ਉਹ ਕਾਕਾ ਗਾੜੀ ਜਾਣਾ, ਪਿੱਛੇ ਹਟ ਜਾਓ, ਆਪਣੇ ਪਿਛਾਓ, ਪਿੱਛੇ ਹਟ ਜਾਓ, ਪਿੱਛੇ ਹਟੋ, ਪਿੱਛੇ ਹਟੋ। ਉਹ ਕਾਕਾ ਗਾਂਹ ਨਹੀਂ ਜਾਣਾ, ਗਾਂਹ ਨਹੀਂ ਜਾਣਾ, ਜਦੋਂ ਮੈਂ ਕਹਿਤਾ ਨਹੀਂ ਜਾਣਾ ਗਾੜੀ, ਪਿੱਛੇ ਹਟ ਜਾਓ, ਪਿੱਛੇ ਲੈ ਕੇ ਬੰਦਾ ਲਓ, ਕਿਹਦੇ ਨਾਲ ਗੱਲ ਕਰੀਏ।
ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਹੈ ਕਿ ਪੁਲਿਸ ਮੁਲਾਜ਼ਮਾਂ ਦੇ ਨਾਲ ਖੈਬੜਦੇ ਵੀ ਕਿਸਾਨ ਨਜ਼ਰ ਆਉਂਦੇ ਨੇ, ਜਿੱਥੇ ਲਾਠੀ ਚਾਰਜ ਕਰਨ ਦੀ ਧਮਕੀ ਵੀ ਦਿੱਤੀ ਜਾਂਦੀ ਹੈ। ਤਾਂ ਸਿੱਧੇ ਤੌਰ ਤੇ ਕਿਸਾਨ ਕਹਿੰਦੇ ਨੇ ਕਿ ਕਰੋ ਲਾਠੀ ਚਾਰਜ, ਅਸੀਂ ਇੱਥੇ ਆਪਣਾ ਪ੍ਰਦਰਸ਼ਨ ਇਸੇ ਤਰ੍ਹਾਂ ਜਾਰੀ ਰੱਖਾਂਗੇ।
ਮੈਂ 11 ਸਤੰਬਰ ਨੂੰ ਪ੍ਰੈਸ ਕਾਨਫਰੰਸ ਕਰਕੇ ਵਾਅਦਾ ਕੀਤਾ ਸੀ ਕਿ ਮੈਕਸਿਮਮ 45 ਦਿਨ ਅਸੀਂ ਦਿੱਤੇ ਅਫਸਰਾਂ ਨੂੰ, ਤੇ ਅੱਜ ਸਿਰਫ 32 ਦਿਨ ਹੋਏ ਨੇ। ਅੱਜ 13 ਅਕਤੂਬਰ ਹੈ ਤੇ ਅੱਜ ਅਸੀਂ ਇਸ ਪਵਿੱਤਰ ਧਰਤੀ ਤੋਂ, ਸ਼ਹੀਦਾਂ ਦੀ ਧਰਤੀ ਤੋਂ, ਗੁਰੂਆਂ ਦੀ ਧਰਤੀ ਤੋਂ ਅੱਜ ਮੁਆਵਜ਼ੇ ਦੇ ਚੈੱਕ ਵੰਡਣ ਵਾਸਤੇ ਅੱਜ ਸ਼ੁਰੂਆਤ ਕਰ ਰਹੇ ਹਾਂ। ਅੱਜ 631 ਲਾਭਪਾਤਰੀ ਜਿਹੜੇ ਕਿਸਾਨ ਨੇ, 631 ਬੈਨੀਫੀਸ਼ੀਅਰੀ ਜਿਹੜੇ ਨੇ, ਉਹਨਾਂ ਨੂੰ ਘਰਾਂ ਦਾ ਤੇ ਫਸਲ ਦਾ ਮੁਆਵਜ਼ਾ ਜਿਹੜਾ ਅੱਜ ਦੇਣ ਆਏ ਆ। ਬਾਕੀ ਜਿਹੜੇ ਨੇ ਪਸ਼ੂਆਂ ਡੰਗਰਾਂ ਦਾ, ਉਹ ਅਸੈਸਮੈਂਟ ਹਜੇ ਚੱਲ ਰਹੀ ਹੈ, ਉਹ ਵੀ ਹੋਊਗਾ। ਹੋਰ ਨੁਕਸਾਨ ਜਿਹੜੇ ਆ ਗਏ, ਜਿਵੇਂ ਡੀਸਿਲਟਿੰਗ, ਮਿੱਟੀ ਚੱਕਣ ਵਾਸਤੇ ਪੈਸੇ ਚਾਹੀਦੇ ਆ, ਉਹ ਵੀ ਦੇਵਾਂਗੇ। ਅੱਜ 20,000 ਰੁਪਿਆ 1 ਏਕੜ ਦਾ ਦੇਸ਼ ਦੀ ਹਿਸਟਰੀ ਦੇ ਵਿੱਚ ਪਹਿਲੀ ਵਾਰ ਹੋ ਰਿਹਾ ਹੈ ਕਿ 20,000 ਰੁਪਇਆ ਇੱਕ ਏਕੜ ਦਾ ਮੁਆਵਜ਼ੇ ਦਾ ਚੈੱਕ ਅੱਜ ਮਿਲਣ ਲੱਗੇ।
ਉਹ ਹੜ੍ਹਾਂ ਦਾ ਜਿਹੜਾ ਮੁਆਵਜ਼ਾ ਦੇਣ ਆਏ ਆ, ਔਰ ਹੜ੍ਹਾਂ ਦੇ ਮੁਆਵਜ਼ੇ ਦੇ ਵਿੱਚ ਸਾਡੀ ਮੰਗ ਸੀ ਵੀ 70,000 ਰੁਪਇਆ ਪ੍ਰਤੀ ਏਕੜ ਜਿਹੜਾ ਵਾ ਉਹ ਮੁਆਵਜ਼ਾ ਦਿੱਤਾ ਜਾਵੇ। 20-20,000 ਰੁਪਇਆ ਦਾ ਅੱਜ ਅਨਾਉਂਸਮੈਂਟ ਕਰ ਰਹੇ ਨੇ, ਹਜੇ ਡਿਟੇਲਸ ਆਊਗੀ। ਸਾਡੀ ਡਿਟੇਲ ਆ ਵੀ ਆਪਣੇ ਨਜ਼ਦੀਕੀਆਂ ਨੂੰ ਮੁਆਵਜ਼ਾ ਦਿੱਤਾ ਗਿਆ। ਜੱਟੇ ਪਿੰਡ ਤੋਂ ਅਸੀਂ ਬਹੁਤ ਸਾਰੇ ਪਿੰਡਾਂ 'ਚ ਰਿਪੋਰਟ ਕੱਢੀ ਆ, ਉਹ ਕਹਿੰਦੇ ਬਹੁਤ ਸਾਰਿਆਂ ਦੇ ਚੈੱਕ ਬਣੇ ਕੱਟੇ ਗਏ ਵੀ ਕੋਈ ਦੂਜਾ ਕਿਸਾਨ ਨਾ ਚਲਿਆ ਜਾਵੇ, ਵਿਰੋਧ ਨਾ ਕਰ ਦੇਵੇ। ਅਸੀਂ ਕਹਿੰਦੇ ਫ੍ਰੀ ਐਂਡ ਫੇਅਰ ਸਾਰਿਆਂ ਪੰਜਾਬ ਮੁੱਖ ਮੰਤਰੀ ਜਦੋਂ ਬਣ ਗਏ ਉਹਨਾਂ ਲਈ ਸਾਰੇ ਕਿਸਾਨ ਇੱਕੋ ਜਿਹੇ ਨੇ, ਫ੍ਰੀ ਐਂਡ ਫੇਅਰ ਦੇਣਾ ਸੀ। ਪਹਿਲੀ ਗੱਲ ਤਾਂ ਪਹਿਲੇ ਦਿਨ ਮੁਆਵਜ਼ਾ ਹੈ ਬਹੁਤ ਘੱਟ ਹੈਗਾ, ਠੀਕ ਆ। ਹਜੇ ਪਸ਼ੂਆਂ ਦਾ ਕੀ ਕੀਤਾ, ਦੂਜਾ ਕੀ ਦਿੱਤਾ, ਹਜੇ ਕਹਿੰਦੇ ਹੜ੍ਹਾਂ ਵਾਲੀ ਦਾ ਦੇਣਾ, ਅਸੈਸਮੈਂਟ ਚੱਲ ਰਹੀ, ਕਦੋਂ ਤੱਕ ਅਸੈਸਮੈਂਟ ਚੱਲੂ? 45 ਦਿਨ ਤਾਂ ਤੁਹਾਡੇ ਲੰਘੇ, ਸੀਐਮ ਸਾਹਿਬ ਨੇ ਕਿਹਾ ਇਹ ਅਸੈਸਮੈਂਟ ਚੱਲਦੀ ਰਹੀ। ਇਹ ਵੀ ਬਾਈ ਇਲੈਕਸ਼ਨ ਕਰਕੇ, ਬਾਈ ਇਲੈਕਸ਼ਨ ਨੂੰ ਧਿਆਨ ਵਿੱਚ ਰੱਖਦਿਆਂ ਪਹਿਲੋਂ ਇਹ ਚੁਣਿਆ ਗਿਆ ਤਰਨਤਾਰਨ ਵਾਲੀ ਨੂੰ, ਅਸੀਂ ਲੋਕਾਂ ਨੂੰ ਖੁਸ਼ ਕਰੀਏ। ਤਾਂ ਦੇਖੋ ਅਸੀਂ ਕਹਿੰਦੇ ਮੁੱਖ ਮੰਤਰੀ ਸਾਹਿਬ ਇੱਕ ਕੋਈ ਕਿੱਲਾ ਵਿਖਾ ਦੇਣ ਵੀ ਗੰਨੇ ਦੀ ਗਰਦੌਰੀ ਕੀਤੀ, ਵੱਡਾ ਹਿੱਸਾ ਗੰਨੇ ਦਾ ਇਸ ਇਲਾਕੇ 'ਚ ਹੈ ਨਾ, ਗੰਨੇ ਦਾ 1 ਲੱਖ ਰੁਪਇਆ ਮੰਗਦੇ ਸੀ, 3 ਲੱਖ ਦਾ ਗੰਨਾ ਵਾ, ਗੰਨੇ ਦੀ ਗਰਦਾਵਰੀ ਤੱਕ ਨਹੀਂ ਕੀਤੀ ਹੈਗੀ ਜੋ ਸਾਨੂੰ ਲੱਗਦਾ। ਤੇ ਫਿਰ ਇਹ ਫੇਕ ਹੀ ਕਰਨਾ। ਪਰਾਲੀ ਵਾਲੇ ਮਸਲੇ ਦੇ ਸਾਡੇ ਸਵਾਲ ਜਵਾਬ ਸੀ ਕਿ ਅਸੀਂ ਪ੍ਰਦੂਸ਼ਣ ਲਈ ਜ਼ਿੰਮੇਵਾਰ ਨਹੀਂ ਹੈਗੇ, ਅਸੀਂ ਨਹੀਂ ਪਰਾਲੀ ਸਾੜਨਾ, ਕੋਈ ਹੱਲ ਤਾਂ ਤੁਹਾਡੇ ਕੋਲ ਹੈਗਾ ਨਹੀਂਗਾ।
ਪੁਲਿਸ ਨੇ ਅੱਜ ਬਲ
ਠੀਕ ਆ, ਸੁਣਿਓ ਮੇਰੀ ਬੇਨਤੀ, ਉਹ ਪਰਾਲੀ ਵਾਲੇ ਸਵਾਲ ਵੀ ਸੀ ਵੀ ਸਾਨੂੰ ਕਿਉਂ ਝੂਠ ਤੁਹਾਡੇ ਜੱਜ ਕਹੀ ਜਾਂਦੇ ਅਸੀਂ ਦੋਸ਼ੀ ਨਹੀਂ। ਡੀਏਪੀ ਖਾਦ ਉਂਝ ਨਹੀਂ ਮਿਲ ਰਹੀ ਹੈਗੀ। ਜਿਹੜਾ ਬਿਜਲੀ ਬੋਰਡ ਨੂੰ ਬਿਜਲੀ ਸੋਧ ਬਿੱਲ 2025 ਨਿੱਜੀ ਹੱਥਾਂ ਵਿੱਚ ਦੇਣ ਜਾ ਰਹੇ, ਚਿੱਠੀ ਮੇਰੇ ਕੋਲ ਪਈ, ਹੁਣ ਪ੍ਰੈਸ ਨੂੰ ਦੇਤੀ ਆ, ਉਹਦੇ ਬਾਰੇ ਭਗਵੰਤ ਮਾਨ ਸਾਹਿਬ ਕੀ ਕਹਿੰਦੇ ਹੈਗੇ, ਇਹ ਵੀ ਸਾਡੇ ਸਵਾਲ ਸੀ। ਰਣਜੀਤ ਸਾਗਰ ਡੈਮ ਤੁਹਾਡੇ ਨਿਯੰਤਰਣ 'ਚ ਹੈ, ਅਸੀਂ ਸਪਸ਼ਟ ਕਹਿੰਦੇ ਮੈਨ ਮੇਡ ਹੈ ਹੜ੍ਹ, ਇਹ ਤੁਸੀਂ ਛੱਡ ਕੇ ਕੇਂਦਰ ਵਾਂਗ ਸਾਨੂੰ ਰੋੜਿਆ, ਉਹਦੇ ਤੇ ਕੋਈ ਜਵਾਬ ਦੇ ਦੇ ਸਾਨੂੰ। ਜਾਂ ਖਨੌਰੀ ਸ਼ੰਭੂ ਤੋਂ ਸਾਨੂੰ ਕੁੱਟ ਕੇ ਕਿਉਂ ਉਠਾ ਲਿਆ, ਕੀ ਕੇਂਦਰ ਨਾਲ ਰਲ ਕੇ ਉਠਾ ਲਿਆ ਸੀ? ਇਹ ਸਾਰੇ ਸਵਾਲ ਸੀ ਜਿਹੜੇ ਪੀਸਫੁਲੀ ਢੰਗ ਨਾਲ ਉਹ ਡੈਮੋਕ੍ਰੇਸੀ 'ਚ ਆਪਣਾ ਪ੍ਰੋਗਰਾਮ ਕਰਦੇ ਅਸੀਂ।
ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਕਿਸਾਨਾਂ ਦੇ ਨਾਲ ਕੀਤਾ ਵਾਅਦਾ ਪੂਰਾ ਕੀਤਾ ਜਾ ਰਿਹਾ ਸੀ। ਹੜ੍ਹਾਂ ਦੌਰਾਨ ਜਿਨ੍ਹਾਂ ਕਿਸਾਨਾਂ ਦੀ ਫਸਲ ਬੁਰੀ ਤਰ੍ਹਾਂ ਪ੍ਰਭਾਵਿਤ ਹੋਈ, ਜਿਨ੍ਹਾਂ ਲੋਕਾਂ ਦੇ ਘਰ ਢਹਿ ਢੇਰੀ ਹੋ ਗਏ, ਜਿਵੇਂ ਮੁੱਖ ਮੰਤਰੀ ਨੇ ਕਿਹਾ ਸੀ ਕਿ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇਗਾ, ਉਹਨਾਂ ਨੂੰ ਰਾਸ਼ੀ ਦੇ ਚੈੱਕ ਵੰਡੇ ਗਏ, ਕਿਸਾਨਾਂ ਨੂੰ ਵੀ ਉਹਨਾਂ ਦਾ ਬਣਦਾ ਮੁਆਵਜ਼ਾ ਦਿੱਤਾ ਗਿਆ, ਪਰ ਬਾਹਰ ਕਿਸਾਨਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ। ਕਿਸਾਨ ਆਗੂ ਸਰਵਣ ਸਿੰਘ ਪੰਧੇਰ ਦੀ ਅਗਵਾਈ ਦੇ ਵਿੱਚ ਵੱਡੀ ਗਿਣਤੀ 'ਚ ਕਿਸਾਨ ਇਕੱਠੇ ਹੋਏ ਨੇ ਸਿੱਧੇ ਤੌਰ ਤੇ ਪੰਜਾਬ ਸਰਕਾਰ ਤੇ ਇਲਜ਼ਾਮ ਲਗਾਏ ਕਿ ਇਹ ਜੋ ਮੁਆਵਜ਼ਾ ਰਾਸ਼ੀ ਕਿਸਾਨਾਂ ਨੂੰ ਦਿੱਤੀ ਜਾ ਰਹੀ ਹੈ ਇਹ ਨਾਕਾਫੀ ਹੈ, ਸਰਕਾਰ ਨੂੰ ਵੱਧ ਮੁਆਵਜ਼ਾ ਦੇਣਾ ਚਾਹੀਦਾ ਸੀ। ਤੇ ਨਾਲ ਹੀ ਸਰਵਣ ਸਿੰਘ ਪੰਧੇਰ ਨੇ ਇਹ ਵੀ ਕਿਹਾ ਕਿ ਇਹ ਜੋ ਮੁਆਵਜ਼ਾ ਰਾਸ਼ੀ ਕਿਸਾਨਾਂ ਨੂੰ ਦਿੱਤੀ ਜਾ ਰਹੀ ਹੈ ਇਹ ਸਿਰਫ ਆਮ ਆਦਮੀ ਪਾਰਟੀ ਦੇ ਚਹੇਤੇ ਨੇ, ਬਾਕੀ ਕਿਸਾਨਾਂ ਨੂੰ ਇਹ ਰਾਸ਼ੀ ਨਹੀਂ ਦਿੱਤੀ ਜਾ ਰਹੀ।